ਚਾਰ ਪਦਾਰਥ ਠਾਕੁਰ ਦੀਨਾ।
ਹਾਂ, ਫਿਰ ਕਹਿੰਦੇ ਅੱਗੋਂ ਆਵਾਜ਼ ਆਉਂਦੀ ਹੈ ਵਾਹਿਗੁਰੂ ਅਕਾਲ ਪੁਰਖ ਦੀ ਗਰਭ ਜੂਨ 'ਚ ਵੀ ਜੇ ਤੂੰ ਚਾਰ ਪਦਾਰਥ ਲੈਣੇ ਐ ਤੇ ਮੇਰਾ ਸਿਮਰਨ ਕਰੀ ਦੁਨੀਆ ਤੇ ਜਾ ਕੇ, ਤੈਨੂੰ ਬਾਹਰ ਕੱਢ ਦਿੰਦੇ ਐ, ਚਾਰੇ ਪਦਾਰਥ ਮਿਲਣਗੇ, ਧਰਮ, ਅਰਥ, ਕਾਮ ਤੇ ਮੋਕਸ਼ ਤੈਨੂੰ ਮਿਲੇਗਾ। ਤੋ ਇਦਾਂ ਪਰਮੇਸ਼ਰ ਕਿਰਪਾ ਕਰਕੇ ਗਰਭ ਜੂਨ ਦੇ ਵਿੱਚ ਹੀ ਆਵਾਜ਼ ਦੇ ਕੇ ਆਸ਼ੀਰਵਾਦ ਦਿੰਦੇ ਨੇ, ਵਰ ਦਿੰਦੇ ਨੇ ਕਿ ਤੈਨੂੰ ਚਾਰ ਪਦਾਰਥ ਦੁਨੀਆ ਤੇ ਜਾ ਕੇ ਪ੍ਰਾਪਤ ਹੋਣਗੇ। ਚਾਰ ਪਦਾਰਥ ਠਾਕੁਰ ਦੀਨਾ, ਠਾਕੁਰ ਨੇ ਚਾਰ ਪਦਾਰਥ ਜੀਵ ਨੂੰ ਗਰਭ ਦੁਆਰੇ ਵਿੱਚ ਹੀ ਦੇ ਦੇਣਾ ਕੀਤੇ।
ਕਹਿਓ ਭਜਨ ਮਮ ਕਰੀਅਹੁ ਭੀਨਾ।
ਤੇ ਨਾਲ ਕਿਹਾ ਵੀ ਸ਼ਰਤ ਹੈ, ਚਾਰ ਪਦਾਰਥ ਤੈਨੂੰ ਤਾਂ ਪ੍ਰਾਪਤ ਹੋਣਗੇ ਲੋਕ ਵਿੱਚ ਜਾ ਕੇ, ਦੁਨੀਆ 'ਚ ਜਾ ਕੇ, ਜੇ ਭੀਨਾ ਭਿੱਜ ਕੇ ਤੂੰ ਮੇਰਾ ਸਿਮਰਨ ਕਰੇਗਾ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਸੁਖਮਨੀ ਸਾਹਿਬ ਜੀ ਦੇ ਵਿੱਚ ਇੱਕ ਤੁਕ ਆਉਂਦੀ ਹੈ, ਚਾਰ ਪਦਾਰਥ ਲੈ ਜਗ ਆਇਆ, ਸ਼ਿਵ ਸ਼ਕਤੀ ਕਰ ਵਾਸਾ ਪਾਇਆ। ਤੇ ਦੁਨੀਆ ਦੇ ਉੱਪਰ ਬੰਦਾ ਚਾਰ ਪਦਾਰਥ ਲੈ ਕੇ ਆਇਆ ਤੇ ਸ਼ਿਵ ਸ਼ਕਤ ਦਾ ਅਰਥ ਹੈ ਦੁਨੀਆ, ਦੁਨੀਆ ਦੇ ਵਿੱਚ ਉਹਨੇ ਵਾਸਾ ਪਾਉਣਾ ਕੀਤਾ। ਸਾਡੇ ਪਿੰਡ ਨੰਗਲੀ ਦੇ ਵਿੱਚ ਇੱਕ ਗ੍ਰੰਥੀ ਸਿੰਘ ਹੋਏ ਨੇ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਤੇ ਬੜੇ ਹਠੀ ਤਪੀ ਸਨ, ਸਿਮਰਨ ਉਹ ਕਰਦੇ ਸਨ। ਸੁਖਮਨੀ ਸਾਹਿਬ ਜੀ ਦੇ ਨੇਮੀ ਪ੍ਰੇਮੀ ਸਨ ਤੇ ਗੁਰਦੁਆਰੇ ਸਾਹਿਬ ਅੰਮ੍ਰਿਤ ਵੇਲੇ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਤੇ ਨਿਤਨੇਮ ਕਰਨਾ। ਫਿਰ ਉਹਨਾਂ ਨੇ ਆਪਣਾ ਵੱਖਰਾ ਨਿਤਨੇਮ ਕਰਨਾ ਤੇ ਵੱਖਰਾ ਸੁਖਮਨੀ ਸਾਹਿਬ ਦਾ ਪਾਠ ਕਰਨਾ। ਕੰਠੀ ਸੀ ਸੁਖਮਨੀ ਸਾਹਿਬ ਦਾ ਪਾਠ, ਤੇ ਇੱਧਰ ਉੱਧਰ ਜਾਣਾ ਤੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਰਹਿਣਾ। ਤੇ ਬੜਾ ਉਹਨਾਂ ਦਾ ਸਾਦਾ ਜਿਹਾ ਤੇ ਮਲਾਪੜਾ ਜਿਹਾ ਜੀਵਨ ਸੀ। ਕਦੇ ਉਹ ਕਾਹਲੇ ਨਹੀਂ ਸੀ ਪੈਂਦੇ, ਕਦੇ ਕਿਸੇ ਦੇ ਨਾਲ ਉਹ ਵੱਧ ਘੱਟ ਨਹੀਂ ਸੀ ਬੋਲਦੇ। ਤੇ ਜਦੋਂ ਉਹਨਾਂ ਦਾ ਜਾਣ ਦਾ ਸਮਾਂ ਆਇਆ ਤੇ ਪਹਿਲਾਂ ਦੱਸ ਦਿੱਤਾ ਵੀ ਹੁਣ ਦੁਨੀਆ ਤੋਂ ਮੈਂ ਚਲੇ ਜਾਣਾ ਹੈ। ਉਹਨਾਂ ਦਾ ਭੁਜੰਗੀ ਗੁਰਮੁਖ ਸਿੰਘ ਸ਼ਾਇਦ ਯੂਰਪ ਦੇ ਵਿੱਚ ਗੁਰੂ ਘਰ ਵਿਖੇ ਗ੍ਰੰਥੀ ਸਿੰਘ ਦੀ ਸੇਵਾ ਕਰਦਾ ਹੈ। ਚੰਗਾ ਗੁਰਮੁਖ ਅਤੇ ਗੁਰੂ ਘਰ ਦਾ ਪ੍ਰੇਮੀ ਨੇਮੀ ਗੁਰੂ ਕਾ ਸਿੰਘ ਹੈ। ਤੇ ਮੈਂ ਉਦੋਂ ਛੋਟਾ ਜਿਹਾ ਕਥਾ ਕਰਨ ਲੱਗਾ ਸਾਂ ਗੁਰਦੁਆਰੇ ਨੰਗਲੀ ਵਿਖੇ, ਤੇ ਉਹਨਾਂ ਨੇ ਇੱਕ ਵਾਰੀ ਮੈਨੂੰ ਸਵਾਲ ਕੀਤਾ ਵੀ ਮਾਰੂ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਜੀ ਦੇ ਬਚਨ ਆਉਂਦੇ ਨੇ, ਚਾਰ ਪਦਾਰਥ ਲੈ ਜਗ ਆਇਆ, ਸਿਵ ਸ਼ਕਤੀ ਘਰ ਵਾਸਾ ਪਾਇਆ। ਤੋ ਇਹਦਾ ਭਾਵ ਹੈ ਵੀ ਬੰਦਾ ਪਹਿਲਾਂ ਹੀ ਚਾਰ ਪਦਾਰਥ ਲੈ ਕੇ ਆਇਆ ਦੁਨੀਆ ਤੇ, ਧਰਮ, ਅਰਥ, ਕਾਮ, ਮੋਕਸ਼। ਤੇ ਫਿਰ ਉਹ ਦੁਨੀਆ ਦੇ ਵਿੱਚ ਚੱਲ ਕੇ ਆਇਆ ਹੈ। ਤੋ ਭਾਈ ਅਮਰੀਕ ਸਿੰਘ ਸਾਹਿਬ ਜੀ ਕਹਿਣ ਲੱਗੇ ਵੀ ਬੰਦੇ ਨੂੰ ਭਜਨ ਕਰਨ ਦੀ ਕੀ ਲੋੜ ਹੈ, ਫਿਰ ਚਾਰ ਪਦਾਰਥ ਤੇ ਲੈ ਕੇ ਪਹਿਲਾਂ ਹੀ ਆਇਆ ਏ ਉਹ। ਧਰਮੀ ਵੀ ਹੈ, ਪੈਸੇ ਵੀ ਹੈ, ਕਾਮਨਾਵਾਂ ਦੀ ਪੂਰਤੀ ਵੀ ਹੈ ਤੇ ਮੁਕਤੀ ਵੀ ਉਹਨੂੰ ਪ੍ਰਾਪਤ ਹੈ। ਫਿਰ ਆਪਾਂ ਮੁਕਤੀ ਕਿਉਂ ਲੱਭਦੇ ਫਿਰਦੇ ਹਾਂ? ਧਰਮੀ ਹੋਣ ਦੀ ਕੀ ਲੋੜ ਹੈ? ਇਹ ਤੇ ਬੜਾ ਵੱਡਾ ਸਵਾਲ ਉੱਠਦਾ ਹੈ। ਬੜਾ ਉਹਨਾਂ ਨੇ ਮੈਨੂੰ ਇਹ ਬਾਰ-ਬਾਰ ਸਵਾਲ ਪੁੱਛਣਾ, ਸ਼ਾਇਦ ਉਹਨਾਂ ਨੂੰ ਇਹ ਪਤਾ ਹੋਵੇ ਤੇ ਮੇਰੀ ਪਰਖ ਕਰਨ ਵਾਸਤੇ ਮੈਨੂੰ ਉਹ ਪੁੱਛਦੇ ਹੋਣ, ਤੇ ਮੈਂ ਹੱਥ ਜੋੜ ਦੇਣੇ ਵੀ ਮੈਂ ਤੇ ਅਜੇ ਗੁਰ ਇਤਿਹਾਸ ਦੀ ਕਥਾ ਕਰਨ ਜੋਗਾ ਹੀ ਐ, ਮੈਨੂੰ ਨਹੀਂ ਇਹ ਸਵਾਲ ਦਾ ਉੱਤਰ ਆਉਂਦਾ। ਬੜੇ ਬੜੇ ਸਿਆਣਿਆਂ ਗੁਣੀਆਂ ਦੇ ਕੋਲੋਂ ਵੀ ਪੁੱਛਿਆ, ਪਰ ਗੁਰੂ ਖਾਲਸਾ ਜੀ ਉਸ ਸਮੇਂ ਦੇ ਜਿਹੜੇ ਗੁਣੀ ਜਨ ਸੀ, ਵਿਦਵਾਨ ਸੀ, ਉਹਨਾਂ ਦੇ ਕੋਲੋਂ ਵੀ ਸਪਸ਼ਟ ਤੌਰ ਤੇ ਉੱਤਰ ਨਹੀਂ ਦਿੱਤਾ ਗਿਆ। ਤੇ ਜਦੋਂ ਇਹ Sarbloh ਗ੍ਰੰਥ ਸਾਹਿਬ ਜੀ ਪੜ੍ਹੇ, ਇਹਦੇ ਵਿੱਚ ਇਹ ਬਚਨ ਆਇਆ ਵੀ ਚਾਰ ਪਦਾਰਥ ਠਾਕੁਰ ਦੀਨਾ, ਕਹਿਓ ਭਜਨ ਮਮ ਕਰਿਓ ਪੀਨਾ। ਠਾਕੁਰ ਨੇ ਗਰਭ ਦੁਆਰੇ ਵਿੱਚ ਲਮਕਦੇ ਜੀਵ ਨੂੰ ਕਿਹਾ ਵੀ ਜੇ ਤੂੰ ਗਰਭ ਦੁਆਰੇ ਤੋਂ ਬਾਹਰ ਜਾਣਾ ਚਾਹੁੰਦਾ ਏ, ਜਾ ਗਰਭ ਦੁਆਰੇ ਤੋਂ ਬਾਹਰ ਜਾ, ਤੈਨੂੰ ਮੈਂ ਬਾਹਰ ਘੱਲ ਦਿੰਨਾ ਏ, ਤੈਨੂੰ ਚਾਰ ਪਦਾਰਥ ਵੀ ਦੇ ਦਿੰਨਾ ਏ, ਪਰ ਮੇਰੀ ਇੱਕ ਸ਼ਰਤ ਹੈ ਵੀ ਜਾ ਕੇ ਮੇਰਾ ਭਜਨ ਜ਼ਰੂਰ ਕਰੀਂ, ਨਾਮ ਜ਼ਰੂਰ ਜਪੀਂ, ਜੇ ਤੂੰ ਚੁਰਾਸੀ ਦੇ ਗੇੜੇ ਵਿੱਚੋਂ ਛੁੱਟਣਾ ਏ। ਅੱਗੇ ਮਹਾਰਾਜ ਕਹਿੰਦੇ ਹਨ, ਪਿਆਰ ਦੇ ਨਾਲ ਸਰਵਣ ਕਰੋ।
ਬਾਚਾ ਕਰਤ ਤਦ ਜੀ ਦੁਖਿਆਰੋ।
ਹਾਂ, ਜਦੋਂ ਜੀਵ ਦੁਖੀ ਹੋਵੇ ਨਾ, ਜੋ ਕਹੀਏ ਉਹ ਮੰਨੀ ਜਾਂਦਾ ਹੈ। ਉਹ ਕਹਿੰਦਾ ਇਹ ਠੀਕ ਹੈ, ਝੱਟ ਮੰਨ ਲੈਂਦਾ ਏ। ਤੇ ਗਰਭ ਦੁਆਰੇ ਵਿੱਚ ਪੁੱਠਾ ਲਮਕਦਾ ਸੀ ਜੀਵ, ਤੇ ਉਹਨੇ ਫਿਰ ਬਾਚਾ ਮੈਨੇ ਬਚਨ ਕਰ ਲਿਆ, ਵਾਅਦਾ ਕਰ ਲਿਆ ਦੁਖੀ ਹੋਏ ਜੀਵ ਨੇ ਤਦੋਂ ਵੀ ਠੀਕ ਹੈ ਸਾਹਿਬ ਜੀ, ਦੁਨੀਆ ਤੇ ਜਾ ਕੇ ਮੈਂ ਤੁਹਾਡਾ ਸਿਮਰਨ ਕਰਾਂਗਾ, ਤੁਹਾਡਾ ਭਜਨ ਮੈਂ ਕਰਾਂਗਾ।
ਸਿਮਰੋਗਾ ਤੁਝ ਜਾਏ ਸੰਸਾਰੋ।
ਸੰਸਾਰ ਦੇ ਵਿੱਚ ਜਾ ਕਰਕੇ ਮੈਂ ਤੁਹਾਨੂੰ ਸਿਮਰਾਂਗਾ, ਤੁਹਾਡੇ ਸਿਮਰਨ ਦੇ ਵਿੱਚ ਮੈਂ ਮਨ ਲਗਾਵਾਂਗਾ।